ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ Mander bai vlogs channel ਤੇ। ਤੇ ਅੱਜ ਆਪਾਂ ਆਏ ਆ ਖੇਤ ਲਸਣ ਪੱਟਣ, ਤੇ ਨਾਲੇ ਆਪਾਂ ਵਿਖਾਵਾਂਗੇ ਜਿਹੜੀ ਤੁਹਾਨੂੰ ਸਬਜ਼ੀ ਲਾਈ ਸੀ ਕਰੰਡ ਹੋ ਗਈ ਸੀ, ਨਾਲੇ ਲਸਣ ਵਿਖਾਵਾਂਗੇ ਤੁਹਾਨੂੰ।
ਨਾ ਵੇਖ ਮੋਟੀ ਕਿੱਡੀ
ਬਈ ਲਸਣ ਵਿਖਾਵਾਂਗੇ ਤੁਹਾਨੂੰ, ਗੰਢਿਆਂ ਵਰਗੀ ਲਸਣ ਆ। ਤੇ ਜਿਹੜੇ ਭਰਾ ਆਪਣੇ ਚੈਨਲ ਤੇ ਨਵੇਂ ਆਏ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲੇ ਬੈਲ ਆਈਕਨ ਦਬਾ ਲਓ ਤਾਂ ਕਿ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ। ਤੇ ਚਲੋ ਪਰ ਆਪਾਂ ਤੁਹਾਨੂੰ ਵਿਖਾਉਂਦੇ ਹਾਂ ਹੁਣ ਆਪਣੀ ਲਸਣ। ਆਹ ਦੇਖੋ ਬਈ ਕਹੀ, ਇਹਦੇ ਨਾਲ ਆਪਾਂ ਪੱਟਣੀ ਆ ਲਸਣ। ਤੇ ਆਹ ਲਸਣ ਆ, ਵੇਖਣ ਨੂੰ ਵੇਖੋ ਕਿਵੇਂ ਲੱਗਦੀ ਆ ਇਹ।
ਐਡੀ ਮੋਟੀ ਨਾ ਇਹ ਇਹ ਤਾਂ ਹੋਈ ਹੈ ਸਮੁੰਦਰ।
ਆਹਾ,
ਆਪਾਂ ਕੁਦਰਾ ਕਰਕੇ ਪਾਇਆ ਇਹਨੂੰ
ਹਾਂ,
ਪਰਾਲੀ ਦਾ।
ਆਹ ਲਸਣ ਆ ਬਈ, ਵੇਖ ਲਓ ਹੁਣ ਤੁਸੀਂ। ਆਹ ਲਸਣ ਆਪਾਂ ਪੱਟੀ ਜਾਂਦੇ ਆ, ਨਾਲੇ ਪੱਟਾਂਗੇ, ਨਾਲੇ ਤੁਹਾਨੂੰ ਵਿਖਾਵਾਂਗੇ।
ਹੈਗੀ ਨਾ।
ਆਹ ਦੇਖੋ, ਲਾਲ ਲਸਣ ਆਪਣਾ ਇਹ। ਤੇ ਆਹ ਆਪਣੀ ਸਬਜ਼ੀ ਹੈ, ਆਹ ਵੱਲਾਂ ਇਹ ਨਾ ਮਸਾਂ ਹੀ ਉੱਗਰੀਆਂ ਵੀ ਆ, ਥੋੜ੍ਹਾ ਜਿਹਾ ਥਾਂ ਸਬਜ਼ੀ ਵਾਲਾ ਪਹਿਲਾਂ ਵਾਲਾ ਮੁਰਕ ਮਰਕ ਹੋ ਜਾਂਦੀ ਪੱਟਣ ਵਾਲੀ ਆ। ਤੇ ਮਸਾਂ ਜੇ ਉੱਗਰੀਆਂ, ਇੱਕ ਤਾਂ ਉਦੋਂ ਠੰਡ ਪੈਂਦੀ ਸੀ ਜਦੋਂ ਬੀਜ ਨੱਪੇ ਸੀ, ਤੇ ਇੱਕ ਉੱਤੋਂ ਮੀਂਹ ਨੇ ਖਰਾਬ ਕਰਤਾ ਕੰਮ, ਮੀਂਹ ਨਾਲ ਕਰੰਡ ਜੀ ਮੰਨੀ ਗਈਆਂ। ਤੇ ਆਹ ਆਪਣੀ ਹੈਗੀ ਹੈ ਭਿੰਡੀ। ਆਹ ਦੇਖੋ ਭਿੰਡੀ ਤਾਂ ਲੱਗਦੀ ਆਉਂਦੀ ਹੈ। ਇਹਨੂੰ ਸੁੰਡੀ ਬਹੁਤ ਪੈ ਗਈ ਸੀ ਬਈ, ਆਪਾਂ ਸਪਰੇਅ ਕਰਕੇ ਖੁਸ਼ ਨਹੀਂ ਸੀਗੇ ਵੀ ਸਪਰੇਅ ਯਾਰ ਜਦੋਂ ਆਪ ਖਾਣੀ ਹੈ ਫਿਰ ਸਪਰੇਆਂ ਕੀ ਕਰਨੀ ਹੈ। ਤੇ ਆਹ ਵੇਖੋ ਕਿੰਨਾ ਸੁੰਡੀ ਨੇ ਪੱਤੇ ਖਾਧੇ, ਇਹ ਨਵੇਂ ਪੱਤੇ ਹੁਣ ਜਮਾਂ ਸਹੀ ਕੱਢੀ ਹੁੰਦੀ ਆ। ਵੇਖੋ ਤੁਸੀਂ, ਸਪਰੇਅ ਕਰਨੀ ਪਈ ਬਈ। ਇੱਧਰ ਬਾਈ ਸੁੱਖਾ ਪੱਟੀਆਂ ਦਾ ਲਸਣ, ਆਪਾਂ ਤੁਹਾਨੂੰ ਕਰਾਉਣਾ ਸਬਜ਼ੀ ਦੇ ਦਰਸ਼ਨ। ਤੇ ਆਹ ਆਪਣਾ ਗੁਆਰਾ ਬਈ, ਆਹ ਵੇਖੋ ਤੁਸੀਂ, ਹਜੇ ਗਿੱਠ ਗਿੱਠ ਦਾ ਹੋਇਆ, ਗਿੱਠ ਦਾ ਹੋਇਆ ਨੀਗਾ, ਵੇਖ ਲਓ ਤੁਸੀਂ। ਤੇ ਨਾ ਫਲ ਚੱਕੀ ਆਉਂਦਾ, ਛੋਟਾ ਛੋਟਾ ਇਹ ਫਲ ਚੱਕੀ ਆਉਂਦਾ, ਆਹ ਵੇਖੋ। ਆਹ ਆਪਣਾ ਗੁਆਰਾ ਵੱਟਾਂ ਤੇ ਲਾਇਆ ਸੀ ਇਹ ਬਈ, ਐ ਨਾ ਵੀ ਮੁੜ ਕੇ ਮੀਂਹ ਕਣੀ ਪੈ ਜੇ ਤੇ ਫਿਰ ਪਾਣੀ ਨਾ ਗੁਆਰਾ ਪਾਣੀ ਨਾਲ ਮਰ ਜਾਂਦਾ, ਤੇ ਤਾਂ ਕਰਕੇ ਗੁਆਰੇ ਦਾ ਵੀ ਬਹੁਤ ਵਧੀਆ ਮਿਲਿਆ ਬਈ, ਜੜ ਫਲ ਆ ਇਹ। ਸੋ ਆਹ ਤਾਂ ਗੁਆਰਾ ਉੱਗਰਿਆ ਹੁੰਦਾ ਜਿੱਥੇ ਨੱਪਿਆ ਬਈ ਇਹ ਹੈਂ। ਆਹ ਦੇਖੋ ਬਈ, ਜਿੱਥੇ ਉੱਗਰਿਆ ਨਹੀਂ ਸੀ ਉੱਥੇ ਬੀਜ ਨੱਪੇ ਸੀ ਦੁਬਾਰੇ, ਉਹ ਵੀ ਉੱਗਰੇ ਆਉਂਦੇ ਆ। ਵੇਖੋ, ਇਹ ਮੈਂ ਤੁਹਾਨੂੰ ਦੱਸਿਆ ਜਿਵੇਂ ਨਾ ਮੀਂਹ ਪੈ ਗਿਆ ਸੀ ਤੇ ਮੀਂਹ 'ਚ ਨਾ ਇਹ ਕਰੰਡ ਜੀ ਮੰਨ ਗਿਆ। ਆਹ ਜਿਹੜੀ ਵੱਟ ਤੇ ਹੈ ਨਹੀਂ ਸੀ ਉੱਥੇ ਨੱਪਦੇ ਸੀ ਦੁਬਾਰੇ ਤੇ ਉੱਗਰੇ ਆਉਂਦੇ ਆ। ਉਹ ਬਈ ਪਾਲਕ ਦਾ ਬੂਝਾ ਵੀ ਰਹਿ ਜੂਗਾ ਉਹਦਾ। ਤੇ ਆਹ ਆਪਣੇ ਤੁਸੀਂ ਵੇਖਿਆ ਕਿੰਨੂ, ਹਾਂ। ਤੇ ਆਹ ਆਪਾਂ ਲਾਏ ਸੀ ਬਈ ਟਮਾਟਰਾਂ ਦੇ ਬੂਝੇ, ਆਹ ਇੱਕ ਮਰ ਗਿਆ, ਆਹ ਕਾਇਮ ਹੈ। ਯਾਨੀ ਕਿ ਇਹ ਤਿੰਨ ਦੋ ਪੰਜ ਛੇ ਦੋ ਅੱਠ ਦੋ ਦਸ ਬਾਰਾਂ ਤੇ ਤਿੰਨ ਪੰਦਰਾਂ ਚੋਂ ਇੱਕ ਮਰ ਗਿਆ ਬਈ। ਤੇ ਇੱਕ ਆਪਾਂ ਤੁਹਾਨੂੰ ਵਿਖਾਉਂਦੇ ਹਾਂ ਅੱਲਾਂ ਦੀ ਵੱਲ। ਆਹ ਆਪਣਾ ਹੈਗਾ ਕਿੰਨੂਆਂ ਦਾ ਬੂਟਾ ਵੀ। ਆਹ ਬਈ ਵੱਲ ਆਪਾਂ ਲਈ ਸੀ ਮੁੱਲ ਵਿਕਦੀ, ਉਹ ਲੈ ਕੇ ਲਾਈ ਸੀ। ਤੇ ਆਹ ਦੇਖੋ ਵੱਲਾਂ ਦੇ ਵੀ ਬਹੁਤ ਨੱਪੇ ਆ, ਜਿਵੇਂ ਆਹ ਕੱਦੂ, ਇਹ ਲੀਆਂ ਵਾਲੇ ਕੱਦੂ ਹੈ। ਆਹ ਤੋਰੀਆਂ ਦੀਆਂ ਵੱਲਾਂ ਬਈ, ਇਹ ਤੋਰੀਆਂ ਦੇ ਵੱਲਾਂ ਨਾ ਗੰਢਿਆਂ ਦੇ ਵਿੱਚ ਉੱਗ ਰਹੀਆਂ। ਗੰਢਿਆਂ 'ਚ ਮੁਰਕ ਆ ਬਈ, ਮੁਰਕ ਦੋ ਤਿੰਨ ਵਾਰੀ ਪੱਟਤੀ ਆ ਵੇਖੋ, ਇਹ ਫੇਰ ਫੁੱਟੇ ਆਉਂਦੀ ਹੈ। ਤੇ ਜਦੋਂ ਗੰਢੇ ਪੱਟ ਲਏ ਨਾ, ਉਦੋਂ ਬਾਅਦ ਇਹ ਤੇ ਖਿਲਾਰ ਦਿਆਂਗੇ। ਇੱਧਰੋਂ ਚੱਕ ਕੇ ਟਾਂਗਰ, ਮੁਰਕ ਆਪੇ ਥੱਲੇ ਮਰ ਜੂ। ਤੇ ਵੱਲਾਂ ਉੱਤੇ ਆ ਆ ਵੀ ਆਪਣੀ ਵੱਲ ਇੱਕ ਆ ਵੀ ਸੋ ਲੀਆਂ ਵਾਲੇ ਕੱਦੂ ਦੇ ਆ, ਇਹ ਵੀ ਕੱਤਣ ਲੱਗ ਪਈ।
ਤੁਸੀਂ ਤਾਂ ਨੱਪ ਗਏ।
ਦੇਵ ਨੇ ਨੱਪੇ ਸੀ ਮੈਨੂੰ ਲੱਗਦਾ। ਆ ਬਈ ਟਿੰਡਿਆਂ ਦੀ ਵੱਲ ਮਿਲ ਗਈ ਸੀ ਇੱਕ, ਕਰਕੇ ਤਾਂ ਲਈ ਸੀ ਤੋਰੀਆਂ ਦੀ, ਉਹ ਆਂਦਾ ਤੋਰੀਆਂ ਦੀ ਹੈ, ਤੋਰੀਆਂ ਦੀ ਹੈ ਨਹੀਂ ਸੀ, ਉਦੋਂ ਹੀ ਲੱਗਦੀ ਸੀ। ਤੇ ਪਰ ਇਹਨੇ ਵੀ ਸਬਜ਼ੀ ਖਵਾਤੀ, ਆਪਾਂ ਨੂੰ ਤਾਂ ਸਬਜ਼ੀ ਚਾਹੀਦੀ ਸੀ। ਚਲੋ ਤੂੰ ਟੱਕ ਮਾਰਦਾ ਕਰ ਬਈ। ਆਹ ਦੇਖੋ ਬਈ ਯਾਰ ਲਸਣ, ਲਸਣ ਦੀ ਜਮਾ ਕਮਾਲ ਹੋਈ ਪਈ ਯਾਰ।
ਹਾਂ ਬੰਨ ਤੂੰ ਕਿਰਾ।
ਹੂੰ।
ਹਾਂ ਗੁੱਟੀਆਂ ਬੰਨ, ਮੈਂ ਜਿਹੜੀ ਪੱਟੀ ਨੇ ਕੱਢ ਕੇ ਛੱਡਦਾ ਕਰੂੰਗਾ।